ਕੁਝ ਹੀ ਦੇਰ 'ਚ ਪੰਜਾਬ ਦੇ ਇਲੈਕਸ਼ਨਾਂ ਦਾ ਚੋਣ ਪ੍ਰਚਾਰ ਥੰਮ ਜਾਏਗਾ। ਸਾਰੀ ਸਿਆਸੀ ਪਾਰਟੀਆਂ ਨੇ ਇਸ ਵਾਰ ਕਮਰ ਕੱਸ ਕੇ ਪੂਰਾ ਜ਼ੋਰ ਲਗਾਇਆ ਕਿ ਉਹਨਾਂ ਨੂੰ ਵਿਧਾਨ ਸਭਾ 'ਚ ਭੇਜਿਆ ਜਾਵੇ, ਉਹਨਾਂ ਦੀ ਪਾਰਟੀ ਦੀ। ਇਸ ਵੇਲੇ ਸਾਡੇ ਨਾਲ ਮੌਜੂਦ ਨੇ ਖੇਮਕਰਨ ਤੋਂ Akali Dal ਦੇ ਉਮੀਦਵਾਰ ਵਿਰਸਾ ਸਿੰਘ ਵਲਟੋਹਾ ਜੀ। ਵਲਟੋਹਾ ਸਾਹਿਬ, ਕੀ ਲੱਗ ਰਿਹਾ ਤੁਹਾਨੂੰ, ਖੇਮਕਰਨ ਦੀ ਜਨਤਾ ਇੱਕ ਵਾਰ ਫਿਰ ਭੇਜ ਰਹੀ ਹੈ ਵਿਧਾਨ ਸਭਾ 'ਚ?
ਇਹ ਹਲਕਾ ਜੀ Akali Dal ਦਾ ਗੜ੍ਹ ਹੈ ਔਰ ਇਸ ਹਲਕੇ ਦੀ ਡਿਵੈਲਪਮੈਂਟ ਵਾਸਤੇ, ਇਸ ਹਲਕੇ ਦੀ ਸੇਵਾ ਵਾਸਤੇ ਮੈਂ ਪਿਛਲੇ 10 ਸਾਲਾਂ ਤੋਂ ਕੋਈ ਕਸਰ ਨਹੀਂ ਛੱਡੀ। ਹਰੇਕ ਪੱਖ ਤੋਂ ਡਿਵੈਲਪਮੈਂਟ ਕਰਾਈ ਹੈ, ਲੋਕਾਂ ਦੇ ਵਿੱਚ ਰਹੇ, ਲੋਕਾਂ ਦੇ ਵਿੱਚ ਵਿਚਰੇ ਤੇ ਲੋਕਾਂ ਨਾਲ ਮੇਰੀ ਇੱਕ ਤਰ੍ਹਾਂ ਦੀ ਪਰਿਵਾਰਕ ਸਾਂਝ ਹੈ ਹਰੇਕ ਵਿਅਕਤੀ ਦੇ ਨਾਲ ਔਰ ਲੋਕਾਂ ਦੀ ਪਹੁੰਚ ਵਿੱਚ ਰਿਹਾ ਹੈ। ਔਰ ਨਾਲ ਹੀ ਜਿਹੜੀਆਂ ਸਹੂਲਤਾਂ ਦਿੱਤੀਆਂ ਨੇ ਪੰਜਾਬ ਸਰਕਾਰ ਨੇ, Parkash Singh Badal ਨੇ ਲੋਕਾਂ ਨੂੰ, ਲੋਕ ਉਹਦਾ ਆਨੰਦ ਮਾਣ ਰਹੇ ਨੇ ਔਰ ਲੋਕ ਮੂੰਹੋਂ ਮੂੰਹ ਹੀ ਕਹਿੰਦੇ ਨੇ ਕਿ ਇਹ ਸਹੂਲਤਾਂ ਓਨਾ ਚਿਰ ਨੇ ਜਿੰਨਾ ਚਿਰ ਬਾਦਲ ਸਾਹਿਬ ਦਾ ਰਾਜ ਹੈ। ਲੋਕਾਂ ਨੂੰ ਹੈ ਵੀ ਪਤਾ ਵੀ ਹੈ ਕਿ ਵਿੱਚੋਂ ਕੈਪਟਨ ਅਮਰਿੰਦਰ ਸਿੰਘ 2002 ਦੇ ਵਿੱਚ ਆਇਆ ਸੀ, ਸ਼ਗਨ ਸਕੀਮ 3.5 ਸਾਲ ਬੰਦ ਰੱਖੀ, 4.5 ਸਾਲ ਕਿਸਾਨਾਂ ਕੋਲ ਬੰਬੀਆਂ ਦੇ ਬਿੱਲ ਉਗਰਾਏ ਤੇ ਗਰੀਬ ਭਾਈਚਾਰੇ ਵਾਸਤੇ ਜਿਹੜੀ ਕਣਕ ਦੀ ਸਕੀਮ ਸਾਹਿਬ Parkash Singh Badal ਨੇ ਲਿਆਂਦੀ, 21 ਰੁਪਏ ਕਿਲੋ ਕਣਕ ਦਾ ਰੇਟ ਆ, 2 ਰੁਪਏ ਮਿਲਦੀ ਹੈ। ਤੇ ਮੇਰੇ ਤੋਂ ਮੂੰਹੋਂ ਲੋਕੀ ਕਹਿੰਦੇ ਕਿ ਅਸੀਂ ਤਾਂ ਬਾਦਲ ਸਾਹਿਬ ਦਾ ਦੇਣ ਹੀ ਨਹੀਂ ਦੇ ਸਕਦੇ, ਅਸੀਂ ਤਾਂ ਸੋਚਿਆ ਨਹੀਂ ਸੀ ਸਾਨੂੰ ਕਣਕ ਵੀ ਮਿਲੂਗੀ, ਸਾਨੂੰ ਇਸ ਤਰ੍ਹਾਂ ਦੀਆਂ ਸਹੂਲਤਾਂ ਵੀ ਮਿਲਣਗੀਆਂ। ਤੇ ਕਿਸਾਨ ਭਾਈਚਾਰਾ ਜਿਨ੍ਹਾਂ ਦੇ ਮਾਮਲੇ ਮਾਫ ਕੀਤੇ, ਬੰਬੀਆਂ ਦੇ ਬਿੱਲ ਮਾਫ ਕੀਤੇ ਔਰ ਲੋਕਾਂ ਨੂੰ ਬਾਦਲ ਸਾਹਿਬ ਤੇ ਭਰੋਸਾ ਹੈ ਕਿ ਬਾਦਲ ਸਾਹਿਬ ਜੋ ਕਹਿੰਦੇ ਨੇ ਕਰਕੇ ਦਿਖਾਉਂਦੇ ਨੇ। ਤੇ ਇਲਾਕੇ 'ਚ ਆਹ ਦੇਖੋ, ਮੇਰਾ ਇਹੀ ਸ਼ਹਿਰ ਹੈ ਭਿੱਖੀਵਿੰਡ ਹੈ, ਇਹ ਨਰਕ ਸੀਗਾ, ਇੱਥੇ ਕਿਸੇ ਤਰ੍ਹਾਂ ਦੀ ਡਿਵੈਲਪਮੈਂਟ ਨਹੀਂ ਸੀਗੀ। ਅੱਜ ਅਸੀਂ ਸਮੁੱਚੇ ਇਸ ਸਾਡਾ ਨੋਟੀਫਾਈਡ ਏਰੀਆ ਕਮੇਟੀ ਹੈ, ਕਰੋੜਾਂ ਰੁਪਏ ਲਿਆਣ ਕੇ ਇੱਥੋਂ ਦਾ ਸਮੁੱਚਾ ਵਿਕਾਸ ਕਰਾਇਆ, ਨਿਕਾਸ ਦਾ ਪ੍ਰਬੰਧ ਕੀਤਾ ਹੈ, ਬੱਸ ਸਟੈਂਡ ਬਣਾਏ ਜਾ ਰਹੇ ਨੇ, ਇਹਨੂੰ ਸਬ ਡਿਵੀਜ਼ਨ ਬਣਵਾਇਆ ਹੈ। ਔਰ ਸਾਡੇ ਕੋਲ ਇੰਨਾ ਪੈਸਾ ਦਿੱਤਾ ਸਰ Parkash Singh Badal ਨੇ ਕਿ ਪੈਸਾ ਲਾਉਣ ਵਾਸਤੇ ਥਾਂ ਹੈ ਨਹੀਂ ਸੀ। ਅਸੀਂ ਸੜਕ ਦੇ ਦੋਨੋਂ ਪਾਸੇ ਜਿਹੜੀਆਂ ਬਰਮ ਸੀਗੇ ਕੱਚੇ, ਉਹਨਾਂ ਨੂੰ ਪੱਕਾ ਕਰਤਾ ਹੈ। ਸਟਰੀਟ ਲਾਈਟਸ ਜਿਹੜੀਆਂ ਇੱਥੇ ਲਾਤੀਆਂ ਨੇ। ਹਰੇਕ ਦੋ ਐਨਏਸੀ ਮੇਰੇ ਪੈਂਦੀਆਂ ਨੇ ਨੋਟੀਫਾਈਡ ਕਮੇਟੀ ਖੇਮਕਰਨ ਐਂਡ ਭਿੱਖੀਵਿੰਡ, ਤੇ ਦੋਨਾਂ ਦੇ ਦੋਨੋਂ ਵੱਡੇ ਸ਼ਹਿਰ ਨੇ। ਇਹ ਕਿਸੇ ਟਾਈਮ ਕਾਂਗਰਸ ਦਾ ਗੜ੍ਹ ਹੁੰਦੇ ਸੀ। ਅੱਜ ਡਿਵੈਲਪਮੈਂਟ ਕਰਕੇ ਲੋਕੀ ਮੂੰਹੋਂ ਕਹਿੰਦੇ ਨੇ। ਉਹ ਵੀ ਪਰਿਵਾਰ ਜਿਨ੍ਹਾਂ ਨੇ ਕਦੀ Akali Dal ਦਾ ਨਾਂ ਤੱਕ ਨਹੀਂ ਲਿਆ, ਉਹ ਕਹਿੰਦੇ ਕਿ ਸਾਡਾ Akali Dal ਨੇ ਸਾਡੀ ਡਿਵੈਲਪਮੈਂਟ ਕਰਾਈ, Akali Dal ਨੇ ਸਾਡੇ ਕੰਮ ਕੀਤੇ ਨੇ, Parkash Singh Badal ਨੇ ਸਾਡੀ ਬਾਂਹ ਫੜੀ ਹੈ ਤੇ ਇਹਨਾਂ ਚੋਣਾਂ ਵਿੱਚ ਅਸੀਂ ਡਟ ਕੇ ਸਾਥ ਦੇਵਾਂਗੇ।
ਜੀ ਵਲਟੋਹਾ ਸਾਹਿਬ, 2017 ਦਾ ਜਿਹੜਾ ਸਭ ਤੋਂ ਵੱਡਾ ਮੁੱਦਾ ਵਿਰੋਧੀ ਪਾਰਟੀਆਂ ਵੱਲੋਂ ਇਹੀ ਚੱਕਿਆ ਗਿਆ ਕਿ ਨਸ਼ੇ ਦਾ ਮੁੱਦਾ, ਕਿਹਾ ਜਾਂਦਾ ਹੈ ਕਿ ਬਾਰਡਰ ਏਰੀਆ ਨਸ਼ਾ ਜ਼ਿਆਦਾ ਹੈ। ਤੁਹਾਨੂੰ ਨਹੀਂ ਲੱਗਦਾ ਕਿ ਇਸ ਵਾਰੀ ਜਿਹੜਾ ਨਸ਼ਾ ਦਾ ਮੁੱਦਾ ਉਹ ਤੁਹਾਡੇ ਤੇ ਹਾਵੀ ਹੋ ਸਕਦਾ ਹੈ?
ਨਹੀਂ, ਸਾਡੇ ਤੇ ਇੱਥੇ ਨਸ਼ੇ ਦਾ ਕੋਈ ਮੁੱਦਾ ਨਹੀਂ, ਇਹ 'ਚ ਕੋਈ ਦੋਰਾਹਾ ਨਹੀਂ। ਨਸ਼ਾ ਇੱਕ ਇੰਟਰਨੈਸ਼ਨਲ ਸਮੱਸਿਆ ਹੈ ਔਰ ਪੰਜਾਬ ਵੀ ਉਹਦੇ ਨਾਲ ਬੜਾ ਗ੍ਰਸਤ ਹੋਇਆ ਸੀਗਾ, ਪਰ ਪੰਜਾਬ ਸਰਕਾਰ ਨੇ, ਪੰਜਾਬ ਪੁਲਿਸ ਨੇ ਬੜੀ ਵੱਡੀ ਲੜਾਈ ਲੜੀ, ਅਸੀਂ ਨੱਥ ਪਾਈ, ਉਹਨੂੰ ਕ੍ਰਸ਼ ਕੀਤਾ ਹੈ। ਔਰ ਸਭ ਤੋਂ ਵੱਡੀ ਮਜਬੂਰੀ ਇਹ ਸੀ ਕਿ ਕਿਉਂਕਿ ਅਸੀਂ ਬਾਰਡਰ ਤੇ ਬੈਠੇ ਤੇ ਕ੍ਰਾਸ ਦਾ ਬਾਰਡਰ, ਸਰਹੱਦ ਤੋਂ ਪਾਰ ਤੋਂ ਜਿਹੜੀ ਡਰੱਗ ਆਉਂਦੀ ਸੀ, ਉਹਨੂੰ ਸਭ ਤੋਂ ਪਹਿਲਾਂ ਰੋਕਣਾ ਫਰਜ਼ ਬਣਦਾ ਸੀ BSF ਦਾ। ਤੇ ਮੈਂ ਤਾਂ 2012 ਦੇ ਵਿੱਚ ਜਦੋਂ ਦੁਬਾਰਾ ਮੈਂ ਦੂਜੀ ਵਾਰ MLA ਬਣਿਆ, ਮੈਂ ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚੋਂ ਪ੍ਰਧਾਨ ਮੰਤਰੀ ਉਸ ਸਮੇਂ doctor Manmohan Singh son, Home Minister of Union Government Sushil Kumar Shinde ਸਨ, ਦੋਨਾਂ ਨੂੰ ਮੈਂ ਲੈਟਰ ਲਿਖੀ ਸੀ ਕਿ BSF ਆਪਣੀ ਡਿਊਟੀ ਜਿਹੜੀ ਹੈ ਤਨਦੇਹੀ ਨਾਲ ਨਹੀਂ ਨਿਭਾ ਰਹੀ, ਉਹਨਾਂ ਦੀ ਜਵਾਬਦੇਹੀ ਕੀਤੀ ਜਾਵੇ, ਉੱਥੇ ਚੰਗੇ ਪ੍ਰਬੰਧ ਕੀਤੇ ਜਾਣ। ਔਰ ਉਸ ਤੋਂ ਬਾਅਦ ਆਸਤਾ ਆਸਤਾ ਇਸ਼ੂ ਬਣਿਆ, BSF ਦੀ ਜਵਾਬਦੇਹੀ ਹੋਈ, ਅੱਜ BSF ਜਿਹੜੀ ਮੁਸਤੈਦੀ ਨਾਲ ਡਿਊਟੀ ਦੇ ਰਹੀ। ਡਰੱਗ ਜਿਹੜੀ ਕ੍ਰਾਸ ਦਾ ਬਾਰਡਰ ਆਉਂਦੀ ਸੀ, ਉਹਦੀ ਜਿਹੜੀ ਡਿਲੀਵਰੀ ਹੈ ਜਾਂ ਕਹਿ ਦਈਏ ਕ੍ਰਾਸ ਦਾ ਬਾਰਡਰ ਜਿਹੜੀ ਆਉਂਦੀ ਸੀ, ਉਹਦੇ 'ਚ ਬਹੁਤ ਵੱਡੀ ਕਮੀ ਆਈ ਹੈ। ਔਰ ਪੰਜਾਬ ਦੀ ਜਿਹੜੀ ਫੋਰਸਜ ਨੇ, ਜਿਹੜੀਆਂ ਏਜੰਸੀਜ਼ ਨੇ, ਉਹ ਵੀ ਇਸ ਕਦਰ ਤਨਦੇਹੀ ਨਾਲ ਡਿਊਟੀ ਕਰ ਰਹੀਆਂ ਨੇ ਕਿ ਜਿਹੜੇ ਵੱਡੇ ਵੱਡੇ ਸਮਗਲਰ ਜਾਂ ਇਸ ਧੰਦੇ ਵਿੱਚ ਸ਼ਾਮਲ ਸੀ, ਉਹਨਾਂ ਨੂੰ ਫੜ ਕੇ ਅੰਦਰ ਦਿੱਤਾ, ਉਹਨਾਂ ਦੇ ਉੱਤੇ ਕੇਸ ਰਜਿਸਟਰਡ ਕੀਤੇ, ਉਹਨਾਂ ਨੂੰ ਬੜੀਆਂ ਵੱਡੀਆਂ ਸਜ਼ਾਵਾਂ ਹੋ ਰਹੀਆਂ ਨੇ। ਆ ਪਿਛਲੇ ਦਿਨੀ ਮੇਰੇ ਹਲਕੇ ਦਾ ਹੀ ਇੱਕ ਵਿਅਕਤੀ ਜਿਹੜਾ ਕਾਂਗਰਸ ਦਾ ਸੀਨੀਅਰ ਆਗੂ ਹੈ, ਸਾਬਕਾ ਸਰਪੰਚ ਹੈ, ਲਾਖਣਾ ਪਿੰਡ ਹੈ ਮੇਰੇ ਹਲਕੇ ਦਾ, ਕਾਂਗਰਸ ਦਾ ਆਗੂ ਹੈ, ਉਹ 6 ਕਿਲੋ ਹੈਰੋਇਨ ਦੇ ਨਾਲ ਅੰਮ੍ਰਿਤਸਰ ਦਾ ਜਿਹੜਾ ਸਪੈਸ਼ਲ ਸੈੱਲ ਹੈ ਉਹਨਾਂ ਨੇ ਫੜਿਆ।
ਆਪਾਂ ਤੁਹਾਡੇ ਹਲਕੇ ਦੀ ਗੱਲ ਕਰਦੇ ਹਾਂ, ਖੇਮਕਰਨ ਤੋਂ ਤੁਹਾਡੇ ਕਾਂਗਰਸੀ ਉਮੀਦਵਾਰ ਭੁੱਲਰ ਫੈਮਿਲੀ, ਲਗਾਤਾਰ ਉਹਨਾਂ ਨੇ ਇੱਕ ਬੱਸ ਵੀ ਚਲਾਈ ਹੋਈ ਹੈ ਜਿਹਦੇ 'ਚੋਂ ਜਿਹੜੇ ਡਰੱਗ ਐਡਿਕਟ ਨੇ ਉਹਨਾਂ ਦਾ ਇਲਾਜ ਦੇਖ ਕਰਦੇ ਨੇ, ਉੱਥੇ ਤੁਹਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂ?
ਨਹੀਂ, ਜਿੱਥੋਂ ਤੱਕ ਭੁੱਲਰ ਫੈਮਿਲੀ ਦਾ ਸਵਾਲ ਹੈ, ਲੋਕਾਂ ਨੂੰ ਇੱਕ ਸਵਾਲ ਪੁੱਛਿਆ ਜੇ ਵੀ ਗੁਰਚੇਤ ਸਿੰਘ ਭੁੱਲਰ ਦੋ ਵਾਰ MLA ਰਹੇ ਨੇ, ਦੋ ਵਾਰ ਮੰਤਰੀ ਨੇ, ਕੋਈ ਇੱਕ ਕੰਮ ਤੇ ਗਿਣਾਓ। ਕੋਈ ਆਪਦੇ ਹਲਕੇ 'ਚ ਕੀਤੀ ਹੋਈ ਸੇਵਾ ਜਿਹੜੀ ਉਹ 10 ਸਾਲ ਲੋਕਾਂ ਨੇ ਮੌਕਾ ਦਿੱਤਾ ਹੈ। MLA ਦਾ ਕੰਮ ਹੁੰਦਾ ਸੜਕਾਂ ਬਣਾਉਣਾ, ਬਿਜਲੀ ਘਰ ਬਣਾਉਣੇ, ਡਿਵੈਲਪਮੈਂਟ ਕਰਾਉਣੀ, ਲੋਕਾਂ ਦਾ ਵਿਕਾਸ ਕਰਾਉਣਾ, ਕੋਈ ਇੱਕ ਚੀਜ਼ ਤੇ ਗਿਣਾਓ। ਕੀਤਾ ਹੀ ਕੱਖ ਨਹੀਂ। ਤੇ ਸ਼ੋਸ਼ੇਬਾਜ਼ੀ ਜਿੰਨੀ ਮਰਜ਼ੀ ਕਰੀ ਜਾਣ ਵੀ ਅਸੀਂ ਡੀ ਐਡਿਕਟ ਕਰ ਰਹੇ ਹਾਂ, ਹਾਂਜੀ, ਉਹ ਸ਼ੋਸ਼ੇਬਾਜ਼ੀਆਂ ਨਾਲ ਗੱਲਾਂ ਨਹੀਂ ਬਣਦੀਆਂ, ਡਰਾਮੇਬਾਜ਼ੀਆਂ ਨਾਲ ਗੱਲਾਂ ਨਹੀਂ ਬਣਦੀਆਂ। ਔਰ ਡੀ ਐਡਿਕਸ਼ਨ ਜਿਹੜੀ ਲੋੜ ਸੀ ਉਹ ਸਰਕਾਰ ਪ੍ਰਬੰਧ ਕੀਤੇ ਨੇ ਔਰ ਲੋਕਾਂ ਦੀ ਡੀ ਐਡਿਕਸ਼ਨ ਕਰਵਾਈ ਵੀ ਹੈ, ਉਹਨਾਂ ਦਾ ਔਰ ਉਹਨਾਂ ਲੋਕਾਂ ਨੂੰ ਉਹਦੀ ਸਹੂਲਤ ਮਿਲੀ ਹੈ। ਤੇ ਬਾਕੀ ਜਿਹੜੀ ਇਹ ਭੁੱਲਰ ਫੈਮਿਲੀ ਦਾ, ਪਹਿਲੋਂ ਆਪਣਿਆਂ ਨੂੰ ਤਾਂ ਸਾਂਭ ਲੈਣਾ। ਅੱਜ ਤੇ 15 ਦਿਨ ਪਹਿਲੋਂ 6 ਕਿਲੋ ਹੈਰੋਇਨ ਦੇ ਨਾਲ ਇਹਨਾਂ ਦਾ ਘਰ ਦਾ ਜਿਹੜਾ ਘਰ ਦੇ ਵਿੱਚੋਂ ਜਿਹੜਾ ਇਹਨਾਂ ਦਾ ਮੁਖੀ ਸੀਗਾ ਕਾਂਗਰਸ ਦਾ, ਉਹ ਫੜਿਆ, ਉਹਦੀ ਡੀ ਐਡਿਕਸ਼ਨ ਕੌਣ ਕਰਵਾਊਗਾ? ਮੇਰਾ ਤਾਂ ਸਿੱਧਾ ਜਿਹਾ ਸਵਾਲ ਹੈ
ਜੀ। ਹੁਣੇ ਰਾਹੁਲ ਗਾਂਧੀ ਦਾ ਥੋੜੀ ਦੇਰ ਪਹਿਲਾਂ ਉਹਨਾਂ ਨੇ ਰੈਲੀ ਕੀਤੀ ਤੇ ਉਹਨਾਂ ਦਾ ਬਿਆਨ ਆਇਆ ਕਿ ਇੱਕ ਮਹੀਨੇ ਦੇ ਅੰਦਰ ਕਾਨੂੰਨ ਬਣਾਇਆ ਜਾਏਗਾ, ਨਸ਼ਾ ਪੰਜਾਬ ਚੋਂ ਖਤਮ ਹੋ ਜਾਏਗਾ। ਤੁਹਾਨੂੰ ਲੱਗਦਾ ਉਹਨਾਂ ਦੇ ਦਾਅਵੇ 'ਚ ਦਮ ਹੈ?
ਪਹਿਲੋਂ ਦਿੱਲੀ 'ਚ ਤਾਂ ਬੰਦ ਕਰ ਲੈਣ।
ਕਿੱਦਾਂ ਹੋ ਸਕਦਾ ਫਿਰ ਪੰਜਾਬ 'ਚ ਵੀ ਕਿੱਦਾਂ ਖਤਮ ਹੋ ਸਕਦਾ? ਤੁਹਾਡੇ ਵੱਲੋਂ ਕੀ ਏਜੰਡਾ ਰਹੇਗਾ ਜੇ Akali Dal ਦੀ ਸਰਕਾਰ ਦੁਬਾਰਾ ਆਉਂਦੀ ਹੈ ਤੇ?
ਨਹੀਂ, ਅਸੀਂ ਤਾਂ ਦੇਖੋ ਬਹੁਤ ਵੱਡੀ ਲੜਾਈ ਲੜੀ ਹੈ।
ਹੂੰ
ਅਸੀਂ ਸਪੈਸ਼ਲ ਸੈੱਲ ਬਣਾਏ ਨੇ, ਸਪੈਸ਼ਲ ਸਿਸਟਮ ਬਣਾਇਆ ਜਿਹਦੇ ਤਹਿਤ ਜਿਹੜੇ ਲੋਕ ਇਹਦੇ 'ਚ ਸ਼ਾਮਲ ਨੇ ਉਹਨਾਂ ਤੇ ਕੇਸ ਰਜਿਸਟਰਡ ਕੀਤੇ ਨੇ ਔਰ ਅਸੀਂ ਤਾਂ ਬਹੁਤ ਵੱਡੀ ਇਹ 'ਚ ਸਫਲਤਾ ਹਾਸਲ ਕੀਤੀ ਹੈ, ਠੀਕ ਹੈ।
ਹੂੰ
ਔਰ ਪੰਜਾਬ ਦੇ ਵਿੱਚ ਨਸ਼ੇ ਦੇ ਨਾਂ ਤੇ ਬਦਨਾਮ ਕੀਤਾ ਗਿਆ। ਤੁਸੀਂ ਪੰਜਾਬ ਨੂੰ ਬਿਲੋਂਗ ਕਰਦੇ ਜੀ।
ਜੀ ਜੀ।
ਰਾਹੁਲ ਗਾਂਧੀ ਨੇ ਕਿਹਾ ਸੀ 70% ਪੰਜਾਬ ਦੇ ਲੋਕ ਡਰੱਗੀ ਨੇ। ਕੀ ਤੁਸੀਂ ਡਰੱਗ ਲੈਂਦੇ?
ਨਹੀਂ, ਮੈਂ ਤਾਂ ਨਹੀਂ ਲੈਂਦਾ। ਔਰ ਇਹ ਆਰੋਪ ਹੈ, ਦਾਅਵੇ ਜੀ।
ਨਹੀਂ, ਤੁਸੀਂ ਨਹੀਂ ਲੈਂਦੇ। ਤੁਹਾਡੇ ਪਰਿਵਾਰ ਚ ਕੋਈ ਲੈਂਦਾ?
ਨਹੀਂ ਲੱਗਦਾ।
ਤੁਹਾਡੇ ਰਿਸ਼ਤੇਦਾਰ ਚ ਕੋਈ ਲੈਂਦਾ?
ਨਹੀਂ, ਇਹ ਦੇਖੋ ਮੇਰੇ ਰਾਹੁਲ ਗਾਂਧੀ ਦੇ ਅੰਕੜੇ ਤੇ ਮੈਂ ਜਵਾਬ ਨਹੀਂ ਦੇ ਸਕਦਾ।
ਮੈਂ ਜਵਾਬ ਤੁਸੀਂ, ਮੈਂ ਤੁਹਾਨੂੰ ਪੁੱਛੂੰਗਾ ਨਾ।
ਇਹ ਤਾਂ ਸਿਆਸੀ ਪਾਰਟੀਆਂ ਦੇ ਉਹ ਆਰੋਪ ਲਗਾਉਂਦੇ ਨੇ, ਤੁਸੀਂ ਸਫਾਈ ਦੇ ਰਹੇ ਹੋ।
ਦੇਖੋ, ਮੈਂ ਨੋ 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 ਮੇਰੀ ਮੋਟੀ ਜਿਹੀ ਗੱਲ ਹੈ, ਕੋਈ ਵੀ ਵਿਅਕਤੀ ਪੰਜਾਬ ਦਾ ਪਹਿਲੋਂ ਆਪਣੇ ਆਪ ਤੇ ਝਾਤੀ ਮਾਰੇ, ਪਰਿਵਾਰ ਤੇ ਮਾਰੇ, ਆਪਦੇ ਫਰੈਂਡ ਸਰਕਲ ਤੇ ਮਾਰਦੇ, ਆਪਦੇ ਰਿਲੇਟਿਵ ਜਿਹੜੇ ਹੈਗੇ ਨੇ, 250 ਤੋਂ 300 ਦਾ ਸਰਕਲ ਹੁੰਦਾ ਹੈ, ਤੁਹਾਡਾ ਵੀ ਹੋਊਗਾ।
ਹੂੰ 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 ਜੀ।
ਤੁਹਾਡੇ ਸਰਕਲ 'ਚ ਕੋਈ ਡਰੱਗ ਲੈਂਦਾ? ਤੇ ਜਦੋਂ ਇਵੇਂ ਹਵਾ 'ਚ ਤੀਰ ਛੱਡ ਦੇਣਾ, ਏਡੇ ਵੱਡੇ ਤੁਸੀਂ ਸ਼ਖਸੀਅਤ ਜੇ, ਰਾਜਨੀਤਿਕ ਤੁਸੀਂ ਨੇਤਾ ਜੇ, ਤੇ ਤੁਸੀਂ ਤਮਾਸ਼ਾ ਬਣਾ ਕੇ ਰੱਖਤਾ, ਪੰਜਾਬ ਨੂੰ ਬਦਨਾਮ ਕਰਤਾ।
ਹੂੰ
ਜਿਹੜਾ ਪੰਜਾਬ ਜਿਹਨੇ ਦੇਸ਼ ਲਈ ਕੁਰਬਾਨੀਆਂ ਦਿੱਤੀਆਂ ਨੇ, ਸ਼ਹੀਦੀਆਂ ਦਿੱਤੀਆਂ ਨੇ, ਜਿਹੜਾ ਅੱਜ ਵੀ ਹਿੰਦੁਸਤਾਨ ਦੇ ਭੁੱਖੇ ਲੋਕਾਂ ਦਾ ਢਿੱਡ ਭਰਦਾ ਹੈ, ਇੱਥੋਂ ਦਾ ਕਿਸਾਨ, ਤੁਸੀਂ ਕਿਸਾਨ ਨੂੰ ਬਦਨਾਮ ਕਰਤਾ।
ਹੂੰ
ਹਾਂਜੀ, ਆਮ ਆਦਮੀ ਪਾਰਟੀ ਵਾਲੇ ਆਏ ਆ, ਹਾਂਜੀ, ਜੱਟਾ ਉੱਠ ਪਤਾ ਨਹੀਂ ਕੀ, ਉਹ ਤੋਂ ਬਚ ਪੁੜੀਆ ਤੋਂ ਕੁੜੀਆਂ ਤੋਂ ਪਤਾ ਨਹੀਂ ਕੀ ਗਾਣੇ ਗੁਣੇ ਬਣਾਤੇ ਸੀਗੇ, ਕਿਸਾਨ ਨੂੰ ਬਦਨਾਮ ਕਰਤਾ। ਅੱਜ ਪੰਜਾਬ ਦਾ ਕਿਸਾਨ ਉਹੀ ਹੈ, ਅੱਜ ਵੀ ਜਿਹੜੀ ਹੈ ਅਨਾਜ ਦੇ ਵਿੱਚ ਜਿਹੜੀ ਪੈਦਾਵਾਰ ਹੈ ਪੰਜਾਬ 'ਚ ਰਿਕਾਰਡ ਤੋੜ ਪੈਦਾ ਹੁੰਦੀ ਹੈ।
ਹੂੰ
ਇਹ ਲੋਕ ਸਿਆਸਤ ਕਰਨ, ਮੁੱਦਿਆਂ ਤੇ ਕਰਨ, ਪੰਜਾਬ ਨੂੰ ਬਦਨਾਮ ਕਰਕੇ ਨਾ ਕਰਨ।
ਹੂੰ ਹੂੰ
ਇਸ ਕਰਕੇ ਤੇ ਇਵੇਂ ਹਵਾ 'ਚ ਗੱਲਾਂ ਛੱਡ ਦਿੱਤੀਆਂ ਗਈਆਂ। ਡਰੱਗ ਹੈਗੀ, ਡਰੱਗ ਤੇ ਕੈਨੇਡਾ 'ਚ, ਅਮਰੀਕਾ 'ਚ ਨਹੀਂ ਹੈਗੀ, ਕਿੱਥੇ ਨਹੀਂ ਹੈਗੀ, ਪਰ ਪੰਜਾਬ 'ਚ ਸਮੱਸਿਆ ਪੈਦਾ ਹੋਈ ਸੀ, ਉਸ ਨੂੰ ਕ੍ਰਸ਼ ਕੀਤਾ ਹੈ, ਖਤਮ ਕੀਤਾ ਹੈ।
ਹੂੰ ਜੀ ਜੀ। ਆਪਾਂ ਸਿਆਸਤ ਦੀ ਗੱਲ ਕਰਦੇ ਹਾਂ। ਅਰਵਿੰਦ ਕੇਜਰੀਵਾਲ ਦਾ ਇੱਕ ਵਿਵਾਦ ਹੋਇਆ ਕਿ ਮੋਗਾ 'ਚੋਂ ਖਾਲਿਸਤਾਨ ਲਿਬਰੇਸ਼ਨ ਫੋਰਸ ਦੇ ਲੀਡਰ ਦੇ ਘਰ ਰਹੇ, ਉਸ ਤੋਂ ਬਾਅਦ ਕਾਫੀ ਵਿਵਾਦ ਹੋਇਆ। ਤੁਹਾਡਾ ਕੀ ਕਹਿਣਾ ਹੈ ਉਹਨਾਂ ਦਾ?
ਦੇਖੋ, ਕੋਈ ਸਮਾਂ ਸੀ ਬੜੀ ਡੈਡੀਕੇਸ਼ਨ ਵਾਲੇ ਲੋਕ ਪੰਜਾਬ ਦੇ ਹਿੱਤ ਲਈ, ਸਿੱਖ ਕੌਮ ਦੀ ਸੇਵਾ ਕਰਨ ਲਈ ਅੱਗੇ ਆਏ ਸੀ।
ਹੂੰ ਹੂੰ
ਅੱਜ ਦੁੱਖ ਹੈ ਕਿ ਉਹੀ ਲੋਕ ਜਿਹੜੇ ਸਿੱਖੀ ਦਾ ਦਾਅਵਾ ਕਰਦੇ ਸੀ, ਸਿੱਖੀ ਦੇ ਅਲੰਬਰਦਾਰ ਬਣਦੇ ਸੀ, ਅੱਜ ਉਹਨਾਂ ਦੇ ਘਰਾਂ 'ਚ ਸਿੱਖ ਵਿਰੋਧੀ ਸੋਚ ਵਾਲੇ ਲੋਕ ਜਾ ਰਹੇ ਨੇ।
ਜੀ। ਹੂੰ ਜੀ।
ਤੇ ਇਹਦੇ ਪਿੱਛੇ ਕੀ ਹੈ, ਇਹਦੇ ਪਿੱਛੇ ਕੀ ਸਾਂਝਾਂ ਨੇ?
ਹੂੰ
Sukhbir singh badal ਨੇ ਉਹਦਾ ਪ੍ਰਗਟਾਵਾ ਕੀਤਾ ਹੈ। ਉਹ ਇਸ ਕਰਕੇ ਕੀਤਾ ਕਿ ਉਹ ਹੋਮ ਮਿਨਿਸਟਰ ਨੇ, ਉਹਨਾਂ ਕੋਲੇ ਹੋ ਸਕਦਾ ਕਿ ਕੋਈ ਇਨਪੁਟ ਵੀ ਇਹੋ ਜਿਹੇ ਹੋਣ ਕਿ ਕੇਜਰੀਵਾਲ ਸਾਹਿਬ ਇਹੋ ਜਿਹੇ ਲੋਕਾਂ ਨਾਲ ਸਾਂਝ ਰੱਖ ਕੇ ਕੀ ਕਰਨਾ ਚਾਹੁੰਦੇ ਨੇ। ਕਿਉਂਕਿ ਮੈਂ ਤੇ ਇੰਨਾ ਕਹਿ ਸਕਦਾ ਹਾਂ ਕਿ ਜਿਹੜੇ ਲੋਕ ਉਸ ਵਿਚਾਰਧਾਰਾ ਨਾਲ ਸਹਿਮਤ ਰਹੇ ਨੇ, ਉਹ ਕਦੇ ਦੀ ਵਿਚਾਰਧਾਰਾ ਨਾਲ ਸਹਿਮਤ ਨਹੀਂ ਹੋ ਸਕਦੇ ਤੇ ਕਦੇ ਉਹ ਕਾਂਗਰਸ ਦੀ ਗੱਲ ਨਹੀਂ ਕਰ ਸਕਦੇ। ਪਰ ਅੱਜ ਜਿਹੜੇ ਨੇ ਉਹ ਲੋਕ ਨੇ ਕਾਂਗਰਸ ਦੇ ਵੀ ਗੁਣ ਗਾਈ ਜਾਂਦੇ, ਜਿਨ੍ਹਾਂ ਨੇ ਬਲੂ ਸਟਾਰ ਆਪਰੇਸ਼ਨ ਕੀਤਾ, ਜਿਨ੍ਹਾਂ ਸ਼੍ਰੀ ਹਰਿਮੰਦਰ ਸਾਹਿਬ ਤੇ ਹਮਲਾ ਕੀਤਾ, ਜਿਨ੍ਹਾਂ 84 ਦਾ ਸਿੱਖ ਕਤਲੇਆਮ ਕੀਤਾ, ਔਰ ਕੇਜਰੀਵਾਲ ਦੇ ਵੀ ਗੱਲਾਂ ਕਰੀ ਜਾਂਦੇ ਨੇ। ਇਸ ਕਰਕੇ ਉਹਨਾਂ ਦਾ ਮੈਂ ਤਾਂ ਜ਼ਿਆਦਾ ਪਰਵਾਹ ਨਹੀਂ ਕਰਦਾ, ਪਰ ਕਿਉਂਕਿ ਹੋਮ ਮਿਨਿਸਟਰ ਨੇ sukhbir singh badal, ਉਹਨਾਂ ਨੇ ਆਪਦੀ ਜਿਹੜੀ ਚਿੰਤਾ ਪ੍ਰਗਟਾਈ ਹੈ, ਉਹਨੂੰ ਮੈਂ ਜਾਇਜ਼ ਮੰਨਦਾ।
ਨੋਟਬੰਦੀ ਤੇ ਆਪਾਂ ਗੱਲ ਕਰਦੇ ਹਾਂ। ਅਸੀਂ ਦੇਖ ਰਹੇ ਹਾਂ ਕਿ ਪੇਂਡੂ ਇਲਾਕਿਆਂ 'ਚ ਹਜੇ ਵੀ ਲਾਈਨਾਂ ਲੱਗ ਰਹੀਆਂ ਨੇ। ਇਸੇ ਇਲਾਕੇ 'ਚ ਵੀ ਆਪਾਂ ਘੁੰਮ ਰਹੇ ਹਾਂ, ਤੁਹਾਡਾ ਇਲਾਕਾ ਵੀ ਪੇਂਡੂ ਇਲਾਕਾ, ਰੂਰਲ ਇਲਾਕਾ ਹੈ। ਤੁਹਾਨੂੰ ਨਹੀਂ ਲੱਗਦਾ ਕਿ ਹਜੇ ਤੱਕ ਲਾਈਨਾਂ ਨਹੀਂ ਖਤਮ ਹੋਈਆਂ, 2 ਦਿਨ ਬਾਅਦ ਲੋਕਾਂ ਨੇ ਵੋਟਿੰਗ ਵਾਸਤੇ ਵੀ ਲਾਈਨਾਂ 'ਚ ਲੱਗਣਾ ਹੈ, ਤੇ ਇਹਦਾ ਕਿਤੇ ਨਾ ਕਿਤੇ ਨੁਕਸਾਨ ਹੋਏਗਾ ਤੁਹਾਨੂੰ?
ਨਹੀਂ, ਜਿੱਥੋਂ ਤੱਕ ਨੋਟਬੰਦੀ ਦਾ ਸਵਾਲ ਹੈ, ਨੋਟਬੰਦੀ ਦੇਖੋ, ਇਹ 'ਚ ਕੋਈ ਤਰ੍ਹਾਂ ਨੇ ਲੋਕਾਂ ਨੂੰ ਬੜੀ ਵੱਡੀ ਦਿੱਕਤ ਆਈ ਹੈ, ਪਰੇਸ਼ਾਨੀ ਹੈਗੀ ਹੈ, ਅੱਜ ਵੀ ਹੈਗੀ ਹੈ, ਇੰਨਾ ਟਾਈਮ ਹੋ ਗਿਆ ਹੈ, ਉਹਦੀ ਤਿਆਰੀ ਨਹੀਂ ਪੂਰੀ ਕੀਤੀ ਗਈ। ਪਹਿਲਾਂ ਗਵਰਨਮੈਂਟ ਆਫ ਇੰਡੀਆ ਨੂੰ ਉਹਦੀ ਤਿਆਰੀ ਕਰਨੀ ਚਾਹੀਦੀ ਸੀ, ਮੈਂ ਇਸ ਗੱਲ ਨਾਲ ਤੇ ਸਹਿਮਤ ਹਾਂ। ਪਰ ਜਿਹੜੀ ਗੱਲ ਇਹ ਕਹਦੀ ਕਿ ਲੋਕਾਂ 'ਚ ਕੋਈ ਮੁੱਦਾ ਨਹੀਂ, ਪਰੇਸ਼ਾਨੀ ਜ਼ਰੂਰ ਹੈਗੀ, ਪਰ ਲੋਕ ਇਸ ਗੱਲ ਨੂੰ ਮਹਿਸੂਸ ਕਰਦੇ ਕਿ ਇਹਦੇ ਜਿਹੜੇ ਰਿਜ਼ਲਟ ਨੇ ਉਹ ਅਖੀਰ ਚੰਗੇ ਹੋਣਗੇ, ਉਹ ਲੋਕਾਂ ਦੇ ਫਾਇਦੇ ਵਾਸਤੇ ਹੋਣਗੇ। ਲੋਕਾਂ ਨੂੰ ਜਿਹੜਾ ਕਾਲਾ ਧਨ ਸੀ, ਜਿਹੜੀ ਬਲੈਕ ਮਨੀ ਸੀ, ਉਹ ਕਿਸੇ ਨਾ ਕਿਸੇ ਪਾਸੇ ਲੱਗੂਗੀ, ਤੇ ਉਹ ਹੋਇਆ ਵੀ ਹੈ। ਹੁਣ ਕਿਉਂਕਿ ਸਾਰਾ ਆਨਲਾਈਨ ਸਿਸਟਮ ਹੋ ਗਿਆ, ਬੈਂਕਿੰਗ ਪ੍ਰਣਾਲੀ ਜਿਹੜੀ ਹੈ ਤੇਜ਼ ਹੋ ਗਈ ਹੈ, ਇਸ ਕਰਕੇ ਉਹਦਾ ਤਾਂ ਫਾਇਦਾ ਹੀ ਹੋ ਰਿਹਾ, ਸਾਰੇ ਲੋਕੀ ਫਾਇਦੇ ਦੀ ਗੱਲ ਹੀ ਕਰ ਰਹੇ।
sukhbir singh badal ਕਹਿੰਦੇ ਸੀਗੇ ਕਿ ਆਮ ਆਦਮੀ ਪਾਰਟੀ ਦੀਆਂ 10 ਤੋਂ ਥੱਲੇ ਸੀਟਾਂ ਆ ਰਹੀਆਂ, ਪਰ ਹੁਣ ਉਹ ਮੰਨਦੇ ਨੇ ਕਿ 21 ਸੀਟਾਂ ਦੀ, ਮਾਲਵੇ ਦੀਆਂ 21 ਸੀਟਾਂ ਤੇ ਮੁਕਾਬਲਾ ਤ੍ਰਿਕੋਣਾ ਹੈ। ਤੁਹਾਨੂੰ ਲੱਗਦਾ ਕਿ ਹੁਣ ਤੁਹਾਡਾ ਮੁਕਾਬਲਾ ਆਮ ਆਦਮੀ ਪਾਰਟੀ ਤੇ ਕਾਂਗਰਸ ਦੋਵਾਂ ਨਾਲ ਹੈ?
ਦੇਖੋ, ਤੁਸੀਂ ਕਿਤੇ ਵੀ ਚਲੇ ਜਾਓਗੇ, ਜੇ ਕਾਂਗਰਸ ਨਾਲ ਮੁਕਾਬਲਾ ਤੇ Akali Dal ਦਾ, ਤੇ ਜੇ ਕੁਝ ਸੀਟਾਂ ਦੇ ਉੱਤੇ ਮੁਕਾਬਲਾ ਹੈ, ਉੱਥੇ ਵੀ Akali Dal ਤੇ ਆਮ ਆਦਮੀ ਪਾਰਟੀ ਦਾ ਹੈ। ਕਈ ਥਾਵਾਂ ਤੇ ਆਮ ਆਦਮੀ ਪਾਰਟੀ ਤੀਜੇ ਨੰਬਰ ਤੇ ਹੈ ਤੇ ਕਈ ਥਾਵਾਂ ਤੇ ਕਾਂਗਰਸ ਪਾਰਟੀ ਤੀਜੇ ਨੰਬਰ ਤੇ ਹੈ, ਪਰ Akali Dal ਮੁਕਾਬਲੇ 'ਚ ਜਿੱਥੇ ਵੀ ਕਿਤੇ ਹੈਗੇ। ਇਸ ਕਰਕੇ ਜਿਹੜਾ Akali Dal ਅਚੀਵ ਕੀਤਾ ਹੈ, ਅਸੀਂ ਤੇ ਇਹ ਗੱਲ ਕਹਿੰਦੇ ਹਾਂ ਕਿ 2012 'ਚ ਕਹਿੰਦੇ ਸੀ Akali Dal ਖਤਮ ਹੋ ਗਿਆ, ਅਸੀਂ ਰਿਪੀਟ ਕੀਤਾ ਔਰ 2007 ਤੋਂ ਵੱਧ ਸੀਟਾਂ ਲੈ ਕੇ ਆਏ ਸੀ, ਤੇ ਹੁਣ ਵੀ 2017 'ਚ ਜੋ ਹਾਲਾਤ ਬਣ ਰਹੇ ਨੇ, ਅਸੀਂ 2012 ਤੋਂ ਵੱਧ ਸੀਟਾਂ ਲੈ ਕੇ ਆਵਾਂਗੇ।
ਜੀ, ਆਖਰੀ ਸਵਾਲ, Akali Dal ਦੀ ਹੈਟ੍ਰਿਕ ਲਈ ਪੰਜਾਬ ਦੀ ਜਨਤਾ Akali Dal ਨੂੰ ਵੋਟ ਕਿਉਂ ਪਾਏ?
ਨਹੀਂ, ਲੋਕਾਂ ਨੂੰ ਕੀ ਚਾਹੀਦਾ ਹੈ? ਲੋਕਾਂ ਨੂੰ ਕੀ ਰਾਜ ਕਰਨ ਵਾਲੇ ਚਾਹੀਦੇ ਹੈ ਕਿ ਲੋਕਾਂ ਨੂੰ ਸੇਵਾ ਕਰਨ ਵਾਸਤੇ ਚਾਹੀਦੇ? ਲੋਕਾਂ ਨੂੰ ਪਤਾ ਕਿ ਜਿਹੜੀਆਂ ਸਹੂਲਤਾਂ ਮਿਲਦੀਆਂ ਨੇ, ਜਿਹੜੀ ਡਿਵੈਲਪਮੈਂਟ ਹੋਈ ਹੈ। ਤੁਸੀਂ ਮੇਰੇ ਇਲਾਕੇ ਚੱਲ ਜਾਓ, ਤੁਹਾਨੂੰ ਖੇਤਾਂ ਦੇ ਵਿੱਚ ਵੀ, ਮੇਰੀ ਕੌਂਸਟੀਚੁਐਂਸੀ ਦੇ ਵਿੱਚ 70% ਕਿਸਾਨ ਜਿਹੜਾ ਖੇਤਾਂ 'ਚ ਰਹਿੰਦਾ ਹੈ ਘਰ ਬਣਾ ਕੇ। ਅਸੀਂ ਉਹਨਾਂ ਦੇ ਘਰਾਂ ਤੱਕ ਰਸਤੇ ਪੱਕੇ ਕਰਕੇ ਦਿੱਤੇ ਨੇ, ਉਹਨਾਂ ਨੂੰ ਖੇਤਾਂ ਦੇ ਵਿੱਚ 24 ਘੰਟੇ ਬਿਜਲੀ ਸਪਲਾਈ ਦਿੱਤੀ ਹੈ, ਪਿੰਡਾਂ ਦੇ ਵਿੱਚ ਵਿਕਾਸ ਕਰਾ ਕੇ ਦਿੱਤਾ ਹੈ, ਸ਼ਹਿਰਾਂ 'ਚ ਵਿਕਾਸ ਕਰਾ ਕੇ ਦਿੱਤਾ ਹੈ। ਸਰਕਾਰ ਵੱਲੋਂ ਸਹੂਲਤਾਂ ਮਿਲਦੀਆਂ ਨੇ, ਬੜੇ ਵੱਡੇ ਫਾਇਦੇ ਮਿਲਦੇ ਨੇ। ਤੇ ਪਾਵਰ ਸਪਲਾਈ ਜਿਹੜੀ Parkash Singh Badal ਨੇ, sukhbir singh badal ਨੇ ਕਿਹਾ ਸੀ ਕਿ ਅਸੀਂ ਆਮੋ ਆਮ ਕਰ ਦਾਂਗੇ, ਜਿੰਨੀ ਖਪਤ ਹੈ ਉਸ ਤੋਂ ਵੱਧ ਕਰ ਦਾਂਗੇ, ਤੇ ਕੀਤੀ ਹੈ। ਤੇ ਇਹੀ ਲੋਕੀ ਚਾਹੁੰਦੇ ਨੇ, ਸਹੂਲਤਾਂ ਚਾਹੁੰਦੇ ਨੇ। ਠੀਕ ਹੈ ਕਿ ਪਾਰਟੀਬਾਜ਼ੀ ਹੈਗੀ ਹੈ, ਧੜੇਬੰਦੀਆਂ ਹੈਗੀਆਂ ਨੇ, ਦੂਸਰੀਆਂ ਪਾਰਟੀਆਂ ਵੀ ਪੰਜਾਬ 'ਚ ਹੈਗੀਆਂ ਨੇ, ਪਰ ਲੋਕਾਂ ਦਾ ਜਿਹੜੀ ਆਮ ਜਨਤਾ ਹੈ, ਵੋਟ ਹੈਗੀ ਆਮ ਜਨਤਾ ਦੀ, ਆਮ ਜਨਤਾ ਜਿਹੜੀ ਉਹ shiromani akali dal ਦੇ ਨਾਲ ਇਸ ਕਰਕੇ ਹੈ ਕਿ ਉਹਨਾਂ ਨੇ ਰਾਜ ਨਹੀਂ ਕੀਤਾ, ਸੇਵਾ ਕੀਤੀ।
ਜੀ, ਧੰਨਵਾਦ। ਇਹ ਸਨ virsa singh valtoha, ਜਿਨ੍ਹਾਂ ਦਾ ਕਹਿਣਾ ਕਿ ਡਿਵੈਲਪਮੈਂਟ ਦੇ ਮੁੱਦੇ ਤੇ Akali Dal ਪੰਜਾਬ 'ਚ ਇੱਕ ਵਾਰ ਫਿਰ ਹੈਟ੍ਰਿਕ ਬਣਾਉਣ ਜਾ ਰਿਹਾ ਔਰ 11 ਮਾਰਚ ਨੂੰ Akali Dal ਦੀ ਗਵਰਨਮੈਂਟ ਰਿਪੀਟ ਕਰੇਗੀ। ਕੈਮਰਾਮੈਨ ਕੇਵਲ ਦੇ ਨਾਲ ਰਿਮਾਂਸ਼ੂ ਗਾਬਾ, Jagbani ਟੀਵੀ, ਭਿੱਖੀਵਿੰਡ।